ਅਮਰੀਕਾ ਦੇ ਨਿਊਯਾਰਕ ਸ਼ਹਿਰ ਦੇ ਵਿੱਚ ਮੇਅਰ ਦਾ ਇਲੈਕਸ਼ਨ ਹੁੰਦਾ ਹੈ। ਉਸ ਮੇਅਰ ਦੇ ਇਲੈਕਸ਼ਨ ਦੇ ਵਿੱਚ ਭਾਰਤੀ ਮੂਲ ਦਾ ਇੱਕ ਜਿਹੜਾ ਜ਼ੋਹਰਾਨ ਮਮਦਾਨੀ ਉੱਥੇ ਇਲੈਕਸ਼ਨ ਲੜਦਾ, ਉਹ ਇੱਕ ਏਜੰਡਾ ਸੈੱਟ ਕਰਦਾ ਵੀ ਉੱਥੇ ਲੋਕਾਂ ਨੂੰ ਚਾਹੀਦਾ ਕੀ ਹੈ, ਜੋ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਰਾਸ਼ਨ ਦੀ ਮਹਿੰਗਾਈ ਦੀ ਗੱਲ ਹੈ, ਉਹ ਸਰਕਾਰੀ ਤੌਰ ਦੇ ਉੱਤੇ ਮਿਲਣਾ ਚਾਹੀਦਾ ਹੈ, ਔਰ ਜਿਹੜੀ ਉੱਥੋਂ ਦੀ ਬੱਸ ਸਰਵਿਸ ਹੈ ਉਹ ਮੁਫਤ ਹੋਣੀ ਚਾਹੀਦੀ ਹੈ, ਤੇ ਬੱਚਿਆਂ ਦੀ ਸਿਹਤ ਸੰਭਾਲ ਦਾ ਜਿਹੜਾ ਹੈਗਾ ਜ਼ਿੰਮਾ ਸਰਕਾਰ ਦਾ ਹੋਣਾ ਚਾਹੀਦਾ। ਉਹ ਇਸ ਕਿਸਮ ਦੇ ਜਿਹੜੇ ਹੈਗੇ ਆ ਪ੍ਰੋ ਸੋਸ਼ਲਿਸਟ ਏਜੰਡੇ ਦੇ ਉੱਤੇ ਇਲੈਕਸ਼ਨ ਲੜਦਾ, ਜਿਹਦਾ ਕਿ ਲੋਕਾਂ ਨੇ ਉਹਨੂੰ ਭਰਵਾਂ ਹੁੰਗਾਰਾ ਦਿੱਤਾ। ਔਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਸ ਭਰਵੇਂ ਹੁੰਗਾਰੇ ਦਾ ਜਿਹੜਾ ਮਤਲਬ ਹੈ ਵੀ ਜਿਸ ਤਰੀਕੇ ਦਾ ਵਰਤਾਰਾ ਸਾਡੇ ਦੇਸ਼ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋ ਰਿਹਾ ਹੈ, ਇੱਕ ਅਡਾਨੀ ਜਿਹੜਾ ਕਿ ਪੰਜ ਪੁਆਇੰਟ ਵੀਹ ਮਿਲੀਅਨ ਬਿਲੀਅਨ ਡਾਲਰ ਦਾ ਮਾਲਕ ਸੀ ਔਰ ਪਹਿਲੇ ਛੇ ਸੌ ਦੁਨੀਆ ਦੇ ਨੰਬਰ ਚੋਂ ਵੀ ਅਮੀਰਾਂ ਚੋਂ ਨਹੀਂ ਸੀ ਆਉਂਦਾ, ਉਹ ਹੁਣ ਪਹਿਲੇ ਦਸ ਪੰਦਰਾਂ ਚੋਂ ਅਮੀਰਾਂ ਚੋਂ ਆਉਂਦਾ। ਕਾਰਨ ਕੀ ਹੈ? ਉਹਦੀ ਜਿਹੜੀ ਨੈਟ ਵਰਥ ਹੈ ਉਹ ਇੱਕ ਸੌ ਸੈਂਤੀ ਪੁਆਇੰਟ ਕੁਛ ਬਿਲੀਅਨ ਡਾਲਰ ਜਿਹੜੀ ਹੈਗੀ ਇਹਨਾਂ ਨੌਂ ਸਾਲਾਂ 'ਚ ਵਧੀ ਹੈ। ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਲੋਕ ਪੱਖੀ ਏਜੰਡੇ ਨੇ ਜਿਹੜੇ, ਲੋਕ ਪੱਖੀ ਜਿਹੜੀਆਂ ਕਲਿਆਣਕਾਰੀ ਸਕੀਮਾਂ ਨੇ, ਉਹ ਹਜੇ ਵੀ ਜਿਹੜੀਆਂ ਹਨ ਕਿ ਤਰਕ ਸੰਗਤ ਨੇ, ਔਰ ਉਹਨਾਂ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਲੋਕਾਂ ਸਰਕਾਰੀ ਤਰੀਕੇ ਦੇ ਨਾਲ ਹੀ ਪਹੁੰਚਾਇਆ ਜਾ ਸਕਦਾ।